ਹੈਲੋ ਜੀ, ਸਵਾਗਤ ਹੈ ਤੁਹਾਡਾ Chef Kiran Kitchen ਦੇ ਵਿੱਚ। ਅੱਜ ਆਪਾਂ ਬਣਾਉਣਾ ਹੈਗਾ ਕਰੇਲਿਆਂ ਦਾ ਅਚਾਰ। ਮੈਂ ਵੀਡੀਓ ਪੂਰੀ ਦੇਖਿਓ ਤੁਸੀਂ, ਪਹਿਲਾਂ ਹੀ ਦੱਸ ਦਿੰਨੀ ਆ, ਅਚਾਰ ਤਾਂ ਹੀ ਚੰਗਾ ਬਣਨਾ ਆ ਜੇ ਵੀਡੀਓ ਪੂਰੀ ਦੇਖੋਗੇ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਅਚਾਰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਨੀ ਕਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ ਆ। ਸਭ ਤੋਂ ਪਹਿਲਾਂ ਚਾਹੀਦੇ ਆ ਸਾਨੂੰ ਕਰੇਲੇ। ਕਰੇਲੇ ਅੱਜ ਕੱਲ੍ਹ ਜਿਹੜੇ ਆਏ ਹੋਏ ਆ, ਬਹੁਤ ਵਧੀਆ ਕਰੇਲੇ ਆ। ਇਹਨਾਂ ਦੇ ਵਿੱਚ ਦੇਖਣਾ ਵੀ ਤੁਸੀਂ ਬੀਜ ਨਾ ਹੋਵੇ। ਜੇ ਕਰੇਲਿਆਂ ਦੇ ਵਿੱਚ ਬੀਜ ਹੋਊਗਾ ਤੇ ਉਹ ਅਚਾਰ ਇੰਨਾ ਵਧੀਆ ਨਹੀਂ ਬਣਦਾ। ਇੱਕ ਤਾਂ ਸਾਨੂੰ ਸਾਰੇ ਕਰੇਲਿਆਂ ਦੇ ਬੀਜ ਕੱਢਣੇ ਪੈਣੇ ਆ, ਤੇ ਜਿਹੜੇ ਨਰਮ ਨਰਮ ਕਰੇਲੇ ਫਰੈਸ਼ ਤਾਜ਼ੇ ਹੋਣ, ਉਹ ਕਰੇਲੇ ਤੁਸੀਂ ਲੈਣੇ ਆ। ਆਹ ਦੇਖੋ, ਮੈਂ ਦਿਖਾਨੀ ਆ ਤੁਹਾਨੂੰ ਜਿਹੜੇ ਮੈਂ ਕਰੇਲੇ ਲਏ ਆ। ਇਹ ਕਰੇਲੇ ਲਏ ਆ, ਰਾਤੀਂ ਧੋ ਕੇ ਤੇ ਇਹਨੂੰ ਮੈਂ ਸੁਕਾਉਣ ਲਈ ਰੱਖਤਾ ਸੀ। ਹੁਣ ਇਹਨਾਂ ਨੂੰ ਬਰੀਕ ਮੈਂ ਕੱਟ ਲੈਣਾ, ਜ਼ਿਆਦਾ ਬਰੀਕ ਨਹੀਂ, 1-1 ਇੰਚ ਦੇ ਟੁਕੜੇ 'ਚ ਕੱਟ ਲੈਣਾ। ਤੁਸੀਂ ਵਿੱਚੋਂ ਵੀ ਕੱਟ ਸਕਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਲਾ ਕੇ 1-2 ਘੰਟੇ ਲਈ ਹਿਲਾ ਹਿਲਾ ਕੇ ਰੱਖ ਦੇਣਾ। ਤੇ ਹੁਣ ਇਹਦੇ ਵਿੱਚ ਪਾਉਣ ਵਾਲਾ ਅਚਾਰੀ ਮਸਾਲਾ ਤਿਆਰ ਕਰਾਂਗੇ। ਇਹਦੇ ਵਿੱਚ ਲਈਆਂ ਅਸੀਂ ਕਾਲੀਆਂ ਮਿਰਚਾਂ, ਜੀਰਾ, ਸੌਂਫ, ਥੋੜ੍ਹੀ ਜਿਹੀ ਅਜਵੈਨ, ਕਸ਼ਮੀਰੀ ਲਾਲ ਮਿਰਚ ਤੇ ਇਲਾਇਚੀ, ਬੜੀ ਇਲਾਇਚੀ ਲਈ ਆ। ਇਹ ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ ਮਸਾਲੇ ਨੂੰ। ਹੁਣ ਅਸੀਂ ਕਰੇਲੇ ਪਾਤੇ ਆ। ਨਮਕ ਥੋੜ੍ਹਾ ਹੋਰ ਪਾਵਾਂਗੇ ਕਿਉਂਕਿ ਥੋੜ੍ਹਾ ਘੱਟ ਪਾਇਆ ਸੀ ਅਸੀਂ ਨਮਕ। ਅਚਾਰ ਦੇ ਵਿੱਚ ਨਮਕ ਜ਼ਿਆਦਾ ਹੀ ਪੈਂਦਾ ਹੁੰਦਾ। ਹੁਣ ਪਾਵਾਂਗੇ ਵਿੱਚ ਸਿਰਕਾ। ਟੋਟਲ 2 ਕੱਪ ਸਿਰਕਾ ਯੂਜ਼ ਕਰਾਂਗੇ ਪੂਰੇ ਅਚਾਰ ਦੇ ਵਿੱਚ। ਹਲਦੀ ਵੀ ਪਾ ਦਿੱਤੀ ਤੇ ਹੁਣ ਆਪਾਂ ਇਹਨੂੰ ਕੁਛ ਟਾਈਮ ਲਈ ਢੱਕਣ ਨਾਲ ਢੱਕ ਦੇਵਾਂਗੇ। ਤੇ ਇਹ ਮਸਾਲਾ ਵੀ ਅਸੀਂ ਦੂਸਰੇ ਪਾਸੇ ਗ੍ਰਾਈਂਡ ਕਰ ਲਿਆ ਆ। ਹੁਣ ਢੱਕਣ ਚੱਕ ਕੇ ਦੇਖਾਂਗੇ। ਬਸ ਇੰਨੇ ਨਰਮ ਕਰੇਲੇ ਹੁੰਦੇ ਆ, ਢੱਕਣ ਚੱਕਣ ਤੋਂ ਬਾਅਦ ਪਤਾ ਲੱਗ ਜਾਂਦਾ। ਫਿਰ ਢੱਕਣ ਰੱਖਿਆ ਤੇ ਚੱਕਿਆ, ਦੇਖੋ। ਹੁਣ ਆਪਾਂ ਇਹਦੇ ਵਿੱਚ ਦੇਖ ਲਿਆ ਵੀ ਸਿਰਕਾ ਜਿਹੜਾ ਆ ਉਹ ਕਾਫੀ ਸੁੱਕ ਗਿਆ ਆ। ਹੁਣ ਇਸੇ ਸਿਰਕੇ ਦੇ ਵਿੱਚ ਆਪਾਂ ਪਾਤਾ ਅਚਾਰੀ ਮਸਾਲਾ, 2 ਚਮਚ ਰਾਈ ਦੇ, ਜਿਹੜੀ ਕਿ ਮੈਂ ਪਹਿਲਾਂ ਹੀ ਪੀਸ ਕੇ ਰੱਖੀ ਹੋਈ ਆ, ਮਸਾਲੇ ਦੇ ਨਾਲ ਨਹੀਂ ਪੀਸੀ। ਤੇ ਹੁਣ ਆਪਾਂ ਇਹਨਾਂ ਨੂੰ ਜਦੋਂ ਮਸਾਲਾ ਪਾ ਦੇਣਾ ਆ, ਫਿਰ ਇਹਨਾਂ ਨੂੰ ਇਸੇ ਤਰ੍ਹਾਂ ਹੀ ਹਿਲਾਉਣਾ ਆ। ਅੱਧੀ ਚਮਚ ਅਸੀਂ ਸ਼ੂਗਰ ਪਾਈ ਹੈ। ਤੁਸੀਂ ਸੋਚੋਗੇ ਵੀ ਸ਼ੂਗਰ ਦਾ ਕੀ ਮੇਲ ਹੈ? ਸ਼ੂਗਰ ਜਿਹੜੀ ਆ ਉਹ ਅਚਾਰ ਨੂੰ ਥੋੜ੍ਹਾ ਖੜ੍ਹਾ ਖੜ੍ਹਾ ਰੱਖਦੀ ਆ, ਨਰਮ ਨਹੀਂ ਹੁੰਦੇ ਫਿਰ ਕਰੇਲੇ ਜ਼ਿਆਦਾ। ਆਪਾਂ ਹੋਰ ਵੀ ਸਿਰਕਾ ਪਾਇਆ ਸੀਗਾ, ਉਹ ਵੀ ਸੁੱਕ ਗਿਆ। ਹੁਣ ਆਪਾਂ ਜਦੋਂ ਜਾਰ ਦੇ ਵਿੱਚ ਪਾਵਾਂਗੇ, ਫਿਰ ਪਾਵਾਂਗੇ ਥੋੜ੍ਹਾ ਜਿਹਾ ਸਿਰਕਾ ਬਸ। ਦੇਖੋ, ਅਚਾਰ ਬਹੁਤ ਸਵਾਦ ਹੈ ਖਾਣ ਲਈ ਤਾਂ ਅਚਾਰ ਨਾ ਬਹੁਤ ਸਵਾਦ ਹੈ। ਇਹ ਸਿਰਕਾ ਅਸੀਂ ਜੋ ਪਾਉਣ ਲੱਗੇ ਹਾਂ, ਥੋੜ੍ਹਾ ਜਿਹਾ ਸਿਰਕਾ ਅਸੀਂ ਪਾ ਦੇਣਾ ਇਹਦੇ ਵਿੱਚ, ਜ਼ਿਆਦਾ ਨਹੀਂ ਪਾਉਣਾ। ਤੇ ਹੁਣ ਹੱਥ ਦੇ ਨਾਲ ਹਿਲਾ ਕੇ ਜਾਰ ਵਿੱਚ ਪਾ ਲੈਣਾ। ਮੈਂ ਆਪਣੇ ਪੁਰਾਣੇ ਜਾਰ ਨੂੰ ਯੂਜ਼ ਕਰ ਰਹੀ ਹਾਂ, ਜਿਹਦੇ ਵਿੱਚ ਪਹਿਲਾਂ ਹੀ ਕਰੇਲਿਆਂ ਦਾ ਅਚਾਰ ਸੀਗਾ।
ਇਹਦੇ ਵਿੱਚ ਪਾ ਲੈਣਾ ਆ। ਪਾ ਕੇ ਚੰਗੀ ਤਰ੍ਹਾਂ ਹਿਲਾ ਕੇ ਫਿਰ ਮੈਂ ਦੂਸਰੇ ਜਾਰ ਵਿੱਚ ਟ੍ਰਾਂਸਫਰ ਕਰ ਦਵਾਂਗੀ। ਆ ਦੇਖੋ, ਇਹ ਸਾਡਾ ਕਰੇਲਿਆਂ ਦਾ ਅਚਾਰ ਬਣ ਕੇ ਰੈਡੀ ਹੋ ਗਿਆ। Thank you watching my video.